ਰਾਜੇ ਵਿੜਿੰਗ ਨੂੰ ਲੱਖ ਦੀਆਂ ਲਹਨਤਾਂ ਨੇ ਜਿਨੇ ਇੱਕ ਕਤਲ ਹੋਏ دوست ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ ਪੰਜ-ਪੰਜ ਲੱਖ ਰੁਪਏ ਦੇ ਰੱਖ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੁਸਿਆਰੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ ਜਾਲੀ ਸੀ ਉਹ ਰੋਣੇ ਉਹ ਤੂੰ ਡਾਂਮੇ ਕਰਕੇ ਦਿਖਾਉਂਦਾ ਸੀ ਇੱਥੋਂ ਤੱਕ ਰਾਜੇ ਬੜਿੰਗ ਦੀ ਰਾਜਨੀਤੀ ਕੱਡੀਆਂ ਹੋ ਜਾਵੇਗੀ ਕਿ ਸਿੱਧੂ ਮੁਸਿਆਰੇ ਦੇ ਕਤਲ ਦੇ ਦੋਸ਼ੀਆਂ ਨੂੰ ਤੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਕਰ ਰੱਖੇਗਾ ਆ ਗੂਗਲ ਤੇ ਜਾ ਕੇ ਰਿਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ ਜਿਹਨੇ ਆ ਗਰੁੱਪਾਂ ਦੇ ਵਿੱਚ ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਆ ਤੇ ਅੱਜ ਉਸ ਹੀ ਐਸਸੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ ਮੀਡੀਆ ਸਲਾਹਕਾਰ ਬਣਾ ਲੰਦਾ ਆ ਕਾਂਗਰਸ ਦੇ ਸੁਖਬਾਲ ਸਿੰਘ ਖਹਿਰੇ ਦਾ ਟਵੀਟ ਹੈ ਇਹ ਕੀ ਚਾ ਕੀ ਆ ਜਿਸ ਗੱਲ ਤੇ ਬੋਲਣਗੇ ਕੀ ਆ ਉਸ ਨੂੰ ਕੀ ਮਦੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜੇਪਟਿੰਗਰ ਨੂੰ ਆਪਣੇ ਮੀਡੀਆ ਸਲਾਹਕਾਰ ਰੱਖ ਲਈ ਆ ਆ ਪ੍ਰਤਾਪ ਸਿੰਘ ਬਾਜਵਾ ਆਪਰਾਧੀ ਤਿਰਧਨੇਤਾ ਕੀ ਬੋਲੇਗਾ ਕੀ ਹੁ ਮਾੜੀ ਮੁੱਟੀ ਸ਼ਰਮ ਆਏਗੀ ਗਾਣ ਸੁਣੋ ਕਿ ਸਿੱਧੂ ਮਸੇਵਾਲਾ ਜਿਹਦੇ ਦੋਸ਼ੀ ਕਿ ਉਹਦੇ ਕਤਲ ਦਾ ਮੁੱਖ ਕਾਰਨੇ ਸੀ ਕਿ ਸਿੱਧੂ ਮਸੇਵਾਲਾ ਦੀ ਸਿਕਉਰਟੀ ਨੂੰ ਜੰਮ ਤੱਕ ਕੀਤਾ ਗਿਆ ਜੰਮ ਤੱਕ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਆਯੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮਾਦੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ ਅੱਜ ਉਹੀ ਆਯੂਸ਼ੀ ਰਾਜੇ ਬਣੀ ਨੇ 5 ਲੱਖ ਰੱਖ ਲਈ ਆ ਸਾਡੇ ਕਿ ਤੂੰ 50 ਲੱਖ ਦੇ ਕਰੋੜ ਰੁਪਇਆ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਮਝਦਾ ਕਿ ਉਹ ਨੌਜਵਾਨ ਨੂੰ ਧੋਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ ਜਿਹੜਾ ਯਾਰ ਮਾਰ ਤੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੋਸਤ ਚਲੇ ਗਿਆ ਉਹਦੀ ਕੋਈ ਇੱਜ਼ਤ ਰੱਖ ਲੈਂਦਾ ਉਹਦੇ ਪਰਿਵਾਰ ਦੀ ਕੋਈ ਇੱਜ਼ਤ ਰੱਖ ਲੈਂਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਕੱਟਿਆ ਨਿੰਦਣਯੋਗ ਤੇ ਜਮ੍ਹਾਂ ਥੱਲੇ ਪੁੱਤਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਦੇ ਵੀ ਤੇ ਵੀ ਮੈਂ ਸੋਚਦਾ ਕਿ ਉਹਨਾਂ ਦੇ ਕਤਲਾਂ ਦੇ ਜ਼ਿੰਮੇਵਾਰ ਲੋਕ ਜਿਹੜੇ ਉਹ ਉਸ ਦਿਨ ਤੇ ਭੂਮਿਕਾ ਨਿਭਾਉਂਦੇ ਨੇ ਸਿਕਿਉਰਿਟੀਆਂ ਜਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹ ਕਰ ਰੱਖਣ ਦੀਆਂ ਤੇ ਲੋਕ ਕਰਤੂਤਾ ਕਰ ਰਹੇ ਨੇ ਰਾਜੇ ਵਿੜਿੰਗ ਨੂੰ ਲੱਖ ਦੀਆਂ ਲਹਣਤਾ ਨੇ ਜਿਨੇ ਇੱਕ ਕਤਲ ਹੋਏ ਦੋਸਤ ਤੇ ਉਹ ਕਤਲ ਦੇ ਵਿੱਚ ਸ਼ਾਮਲ ਲੋਕਾਂ ਦੇ ਨਾਲ ਅੱਜ ਯਾਰੀਆਂ ਪਾਲੀਆਂ ਨੇ ਕਿਵੇਂ ਤੂੰ ਸਿੱਧੂ ਮੁਸੇਵਾਲੇ ਦੇ ਕਤਲ ਦੇ ਦੋਸ਼ੀ ਲੋਕਾਂ ਨੂੰ ਅੱਜ ਆਪਣੇ ਮੀਡੀਆ ਸਲਾਹਕਾਰ ਪੰਜ-ਪੰਜ ਲੱਖ ਰੁਪਏ ਤੇ ਰੱਖ ਲਿਆ ਉਸ ਪਰਿਵਾਰ ਨੂੰ ਕਿਵੇਂ ਮੂੰਹ ਦਿਖਾਏਗਾ ਜਿਹੜੇ ਸਿੱਧੂ ਮੁਸੇਵਾਲੇ ਦੀ ਮਾਤਾ ਜੀ ਨੂੰ ਉਹਨਾਂ ਦੇ ਪਿਤਾ ਜੀ ਨੂੰ ਗਲਵੱਕੜੀਆਂ ਪਾ ਪਾ ਕੇ ਰੋ ਰੋ ਕੇ ਦਿਖਾਉਂਦਾ ਸੀ ਇਹਦਾ ਮਤਲਬ ਤੇਰੇ ਉਹ ਹੰਝੂ ਜਿਹੜੇ ਨੇ ਉਹ ਨਕਲੀ ਸੀ ਜਾਂਲੀ ਸੀ ਉਹ ਰੋਣੇ ਉਹ ਤੂੰ ਡਾਂਮੇ ਕਰਕੇ ਦਿਖਾਉਂਦਾ ਸੀ ਇਥੋਂ ਤੱਕ ਰਾਜੇਵੜਿੰਗ ਦੀ ਰਾਜਨੀਤੀ ਘਟੀਆਂ ਹੋ ਜਾਵੇਗੀ ਕਿ ਕਿ ਸਿੱਧੂ ਮੁਸੇਵਾਲੇ ਦੇ ਕਤਲ ਦੇ ਦੋਸ਼ੀਆਂ ਨੂੰ ਅੱਜ 5-5 ਲੱਖ ਰੁਪਏ ਦੇ ਵਿੱਚ ਆਪਣੇ ਮੀਡੀਆ ਸਲਾਹਕਾਰ ਰੱਖੇਗਾ ਆ ਗੂਗਲ ਤੇ ਜਾ ਕੇ ਰਿਸਰਚ ਕਰ ਲੋ ਆਯੂਸ਼ੀ ਜਿਹੜੀ 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਦੀ ਮੀਡੀਆ ਸਲਾਹਕਾਰ ਸੀ ਜਿਨੇ ਆ ਗਰੁੱਪਾਂ ਦੇ ਵਿੱਚ ਮੀਡੀਆ ਗਰੁੱਪਾਂ ਦੇ ਵਿੱਚ ਪਾ ਕੇ ਇਹ ਜਨਤਕ ਕੀਤੀ ਸੀ ਜਾਣਕਾਰੀ ਕਿ ਸਿੱਧੂ ਮੁਸੇਵਾਲੇ ਦੀ ਸਿਕਿਉਰਿਟੀ ਅਸੀਂ ਵਾਪਸ ਲੈ ਲਈ ਆ ਅੱਜ ਉਸ ਹੀ ਆਯੂਸੀ ਨੂੰ ਇਹ ਰਾਜਾ ਵੜਿੰਗ ਜਿਹੜਾ ਆਪਣਾ মিডিਆ ਸਲਾਹਕਾਰ ਬਣਾ ਲੈਂਦਾ ਆ ਕਾਂਗਰਸ ਦੇ ਸੁਖਬਾਲ ਸਿੰਘ ਖੈਰੇ ਦਾ ਟਵੀਟ ਹੈ ਇਹ ਕੀ ਚੱਕੀ ਆ ਜਿਸ ਗੱਲ ਤੇ ਬੋਲਣਗੇ ਕਿ ਆਯੂਸੀ ਨੂੰ ਕੀ ਮਜਬੂਰੀ ਬਣ ਗਈ ਕਿ ਅੱਜ ਕਾਂਗਰਸ ਨੇ ਰਾਜਾ ਵੜਿੰਗ ਨੂੰ ਆਪਣੀ মিডিਆ ਸਲਾਹਕਾਰ ਰੱਖ ਲਈ ਆ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦਾ ਨੇਤਾ ਕੀ ਬੋਲੇਗਾ ਕੀ ਹੁਣ ਮਾੜੀ ਮੁੱਟੀ ਸ਼ਰਮ ਆਏਗੀ ਕਾਂਗਰਸ ਨੂੰ ਕਿ ਸਿੱਧੂ ਮੂਸੇਵਾਲਾ ਜਿਹੜੇ ਦੋਸ਼ੀ ਕਿਉਂਕਿ ਉਹਦੇ ਕਤਲ ਦਾ ਮੁੱਖ ਕਾਰਨਲੇ ਸੀ ਕਿ ਸਿੱਧੂ ਮਸੇਵਾਲੇ ਦੀ ਸਪੋਰਟ ਨੂੰ ਜੰਮਤਕ ਕੀਤਾ ਗਿਆ ਜੰਮਤਕ ਕੀਤਾ ਗਿਆ ਸੀ ਮੀਡੀਆ ਸਲਾਹਕਾਰ ਆਯੂਸ਼ੀ ਵੱਲੋਂ ਜਿਹੜੀ ਉਸ ਸਮੇਂ ਆਮਾਦੀ ਪਾਰਟੀ ਦੀ ਮੀਡੀਆ ਸਲਾਹਕਾਰ ਸੀ ਅੱਜ ਉਹ ਹੀ ਆਯੂਸ਼ੀ ਰਾਜੀ ਬੜਿੰਗ ਨੇ 5 ਲੱਖ ਰੁਪਏ ਰੱਖ ਲਿਆ ਸਾਡੇ ਕਿੰਦੂ 50 ਲੱਖ ਦੇ ਕਰੋੜ ਰੁਪਏ ਦੇ ਪਰ ਜਿਹੜੀ ਤੂੰ ਯਾਰ ਮਾਰ ਕੀਤੀ ਆ ਜਿਹੜਾ ਤੂੰ ਆਪਣੇ ਕਤਲ ਹੋਏ ਮੈਂ ਸਾਹਮਣੇ ਜਿਹੜਾ ਨੌਜਵਾਨ ਨੂੰ ਧੋਖਾ ਦਿੱਤਾ ਅੱਜ ਦਾ ਡੋਗਰ ਤੂੰ ਜਿਹੜਾ ਮੈਂ ਸਮਝਦਾ ਬਣਿਆ ਜਿਹੜਾ ਯਾਰ ਮਾਰ ਤੇ ਉਤਰਿਆ ਯਾਰ ਉਸ ਜਿਹੜਾ ਜਹਾਨ ਤੋਂ ਦੋਸਤ ਚਲੇ ਗਿਆ ਉਹਦੀ ਕੋਈ ਇਨਾਜਤ ਰੱਖ ਲੈਂਦਾ ਉਹਦੇ ਪਰਿਵਾਰ ਦੀ ਕੋਈ ਇਨਾਜਤ ਰੱਖਣ ਦਾ ਕਿ ਕਾਂਗਰਸ ਇਸ ਤੇ ਜਵਾਬ ਦੇਵੇਗੀ ਮੈਂ ਪੰਜਾਬੀਆਂ ਨੂੰ ਇਹ ਗੱਲ ਦੱਸਣਾ ਚਾਹੁੰਨਾ ਕਿ ਇਹ ਕਰਤੂਤ ਹੈ ਲੋਕਾਂ ਦੀ ਜੇ ਕੱਰੀਆ ਨਿੰਦਣਯੋਗ ਤੇ ਜਮ੍ਹਾਂ ਖੱਲੇ ਪੁੱਤਰ ਦੀ ਰਾਜਨੀਤੀ ਯਾਰ ਮਰੇ ਹੋਏ ਯਾਰਾਂ ਤੇ ਵੀ ਤੇ ਵੀ ਮੈਂ ਸਮਝਦਾ ਕਿ ਉਹਨਾਂ ਦੇ ਕਤਲਾਂ ਦੇ ਜ਼ਿੰਮੇਵਾਰ ਲੋਕ ਜਿਹੜੇ ਉਸ ਦਿਨ ਤੋਂ ਭੂਮਿਕਾ ਨਿਭਾਉਂਦੇ ਨੇ ਸਿਕਿਉਰਿਟੀਆਂ ਜਾਰ ਕਰਦੇ ਨੇ ਉਹਨਾਂ ਲੋਕਾਂ ਨੂੰ ਅੱਜ ਆਪਣੀਆਂ ਮੀਡੀਆ ਸਲਾਹ ਕਰ ਰੱਖਣ ਦੀਆਂ ਤੇ ਲੋਕ ਕਰਤੂਤਾਂ ਕਰ ਰਹੇ ਨੇ